ਮਾਲਕ ਬੈਠਾ ਬਾਹਰ, ਤਾਂ ਕਰਕੇ ਆਹ john deere ਬਵੰਜਾ ਦਸ ਚਾਰ ਸੌ ਘੰਟੇ ਚੱਲਿਆ ਟਰੈਕਟਰ ਵਿਕਾਊ ਆ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਜ਼ਿਮੀਂਦਾਰ ਘਰੇ ਟਰੈਕਟਰ ਆ, ਪਹਿਲੇ ਹੀ ਨਾਮ ਆ, ਇਹਨਾਂ ਨੇ ਹੀ ਨਵਾਂ ਲਿਆ ਸੀ। ਬਾਕੀ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ ਤਾਂ ਮਾਡਲ ਹੈਗਾ ਜੀ ਦੋ ਹਜ਼ਾਰ ਤੇਈ ਮਾਡਲ ਆ, ਚਾਰ ਸੌ ਤੇ ਸਤਾਰਾਂ ਘੰਟੇ ਚੱਲਿਆ। ਬਾਕੀ ਪੰਜਾਹ ਹਜ਼ਾਰ ਦੇ ਐਕਸਟਰਾ ਇਸ ਟਰੈਕਟਰ ਤੇ ਵੇਟ ਲੱਗੇ ਹੋਏ ਆ, ਜੋ ਮਾਲਕ ਨੇ ਵੱਖਰੇ ਲਵਾਏ ਸੀ ਕੰਪਨੀ ਤੋਂ ਬਿਨਾਂ। ਬਾਕੀ ਪਹਿਲੇ ਨਾਮ ਆ, ਨਗਦ ਕੈਸ਼ ਆ, ਸਾਰਾ ਕੁਝ ਟਰੈਕਟਰ ਦਾ ਨਾਲ ਦਾ। ਤੁਸੀਂ ਚੱਲਦਾ ਵੇਖ ਰਹੇ ਆ ਟਰੈਕਟਰ, ਇੰਜਨ ਗੇਅਰ ਦਾ ਟਰੈਕਟਰ ਸੀਲਡ ਆ, ਕਿਤੇ ਚਾਬੀ ਨਹੀਂ ਲੱਗੀ। ਬਾਕੀ ਤੁਸੀਂ ਇਹ ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਬਾਕੀ ਜੋ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਕੱਲਾ ਬਾਈ ਨੂੰ WhatsApp ਤੇ ਫੋਨ ਲਾਉਣਾ, ਆਮ ਫੋਨ ਨਹੀਂ ਲਾਉਣਾ। ਬਾਹਰ ਬੈਠਾ ਬਾਈ, ਉਹਦੇ ਨਾਲ ਗੱਲਬਾਤ ਨਹੀਂ ਹੋਣੀ, ਉਹ ਆਪ ਇੱਥੇ ਹੈ ਨਹੀਂਗਾ, ਤਾਂ ਕਰਕੇ ਇਹ ਇੰਡੀਆ ਵਾਲਾ ਨੰਬਰ ਆ। ਇਕੱਲੇ WhatsApp ਤੇ ਫੋਨ ਲਾ ਕੇ ਤੁਸੀਂ ਗੱਲਬਾਤ ਕਰਕੇ ਆਹ john deere tractor ਇੱਥੇ ਆਪਣੇ ਪੰਜਾਬ ਦੇ ਵਿੱਚ ਹੀ ਖੜਾ, ਉੱਥੇ ਜਾ ਕੇ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਆ। ਬਾਕੀ ਗੱਲ ਕਰੀਏ ਇਸ ਟਰੈਕਟਰ ਦੀ ਡਿਮਾਂਡ ਦੀ ਤਾਂ ਇਹ ਫੁੱਲ ਆਪਸ਼ਨ ਵਾਲਾ ਟਰੈਕਟਰ ਆ ਜੀ, ਬਵੰਜਾ ਦਸ ਆ, ਫੋਰ ਵੀਲ ਡਰਾਈਵ ਆ, ਗੀਅਰ ਪ੍ਰੋ ਆ। ਤੇ ਬਾਕੀ ਇਸ ਟਰੈਕਟਰ ਦੀ ਜੋ ਲਿਫਟ ਆ, ਲਿਫਟ ਵੀ ਜਿਹੜੀ ਆਪਸ਼ਨ ਵਾਲੀ ਆਉਂਦੀ ਹੁੰਦੀ ਆ, ਇਲੈਕਟ੍ਰੀਕਲ ਲਿਫਟ ਆ, ਯਾਨੀ ਕਿ ਫੁੱਲ ਟੌਪ ਮਾਡਲ ਟਰੈਕਟਰ ਆ ਜੀ। ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ। ਬਾਕੀ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਲਗਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ, ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਆਪਦੇ ਕਿਸੇ ਵੀ ਖੇਤੀ ਸਾਧਨ ਦੀ ਸਾਧਨ ਦੀ ਐਡ ਲਗਵਾ ਸਕਦੇ ਆ। ਮਿਲਦੇ ਹਾਂ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤਦ ਤੱਕ ਧੰਨਵਾਦ।